ਤੇ ਹਾਈ ਕੋਰਟ ਦੇ ਵਿੱਚ ਵੀ ਕੇਸ ਪਾਏ ਕਿ ਬਈ ਅਹ, ਪਰੇਸ਼ਾਨ ਕਰਨ ਲਈ ਕਿ ਜਿਹੜਾ ਹੁਣ ਇੱਥੋਂ ਜਿਵੇਂ ਇਹਨਾਂ ਨੇ ਦੱਸਿਆ, ਪਿੱਛੇ ਆਪਣੇ ਨਾਲ ਇੱਕ ਸੀਗੇ ਜਿਨ੍ਹਾਂ ਨੇ ਦੱਸਿਆ ਕਿ ਜੀ ਅੱਧੀ ਪੁਲਿਸ ਤੇ ਅਦਾਲਤਾਂ 'ਚ ਹੀ ਫਸੀ ਰਹਿੰਦੀ ਹੈ ਸਾਰਾ ਟਾਈਮ। ਸੋ ਜਦ ਇਹਨਾਂ ਨੇ ਔੜ ਦੇ ਵਿੱਚ ਆਪਣੇ ਵੱਲੋਂ ਸਖਤੀ ਕੀਤੀ ਤੇ ਉਹਦੇ ਲਈ ਇਹਨਾਂ ਨੂੰ ਆਪ ਵੀ ਆਪਣੇ ਖਿਲਾਫ ਜਿਹੜੇ ਕੇਸ ਹੋਏ ਹਾਈ ਕੋਰਟ ਉਹਨਾਂ ਨੇ ਪਾਏ, ਉੱਥੇ ਜਾ ਕੇ ਤੱਕ ਪੈਰਵੀ ਕਰਨੀ ਪਈ। ਬਟ ਅਸੀਂ ਇਹ ਸਭ ਕੁਝ ਵੀ ਕਰਨ ਨੂੰ ਤਿਆਰ ਹੈਗੇ ਹਾਂ। ਸਾਨੂੰ ਉਸ 'ਚ ਏਰੀਆ ਦੇ ਹੀ ਲੋਕ ਸੀ, ਉਸ ਇਲਾਕੇ ਦੇ ਹੀ ਲੋਕ ਸੀ ਜਿਨ੍ਹਾਂ ਨੇ ਨਾਲ ਸਹਿਯੋਗ ਦਿੱਤਾ ਤੇ ਹੁਣ ਉਹੀ ਇਸ ਚੀਜ਼ ਦੀ ਮਿਸਾਲ ਦਿੰਦੇ ਹੈ ਕਿ ਜੀ ਪਹਿਲੀ ਵਾਰ ਇੱਥੇ ਇਸ ਤਰ੍ਹਾਂ ਦੀ ਕਾਰਵਾਈ ਹੋਈ। ਜਿੱਥੇ ਇੱਕ ਆਪਣੇ ਹੋਰ ਸਾਹਿਬ ਨੇ ਦੱਸਿਆ ਕਿ ਅਸੀਂ ਪ੍ਰਾਪਰਟੀਆਂ ਸੀਜ਼ ਕੀਤੀਆਂ, ਮਤਲਬ ਕੁਝ ਸਾਡਾ ਜ਼ਿਲ੍ਹਾ ਪੁਲਿਸ ਦਾ ਧਿਆਨ ਇਸ ਵੱਲ ਨਹੀਂ ਰਿਹਾ, ਬਟ ਹੁਣ ਐਸਐਸਪੀ ਸਾਹਿਬ ਦੀ ਇਹ ਪਹਿਲ ਹੈਗੀ ਹੈ ਕਿ ਅਸੀਂ ਜਿਹੜੇ ਵੀ ਕੋਈ ਨਸ- ਤਸਕਰ ਇਸ ਤਰ੍ਹਾਂ ਆਪਣੀ ਕੋਈ ਪ੍ਰਾਪਰਟੀ ਬਣਾਉਂਦੇ ਹਨ ਆਪਣੇ ਨਾਂ ਤੇ ਜਾਂ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਂ ਤੇ, ਅਸੀਂ ਉਹਨੂੰ ਵੀ ਜ਼ਬਤ ਕਰਾਈਏ। ਉਹਦੇ ਵਿੱਚ ਹੁਣ ਮੈਨੂੰ ਹੋਰ ਅਗਲੀ ਚੀਜ਼ ਇਹ ਪਤਾ ਲੱਗੀ ਹੈ ਵੀ ਉਹ ਪ੍ਰਾਪਰਟੀ ਕਈ ਵਾਰੀ ਆਪਣੇ ਪਿੰਡ 'ਚ ਜਾਂ ਲਾਗੇ ਚਾਗੇ ਨਹੀਂ ਲੈਂਦੇ, ਉਹ ਕਿਧਰੇ ਦੂਰ ਵੀ ਲੈ ਲੈਂਦੇ ਆ। ਸੋ ਉਹ ਹੋ ਸਕਦਾ ਹੈ ਕਿ ਅਸੀਂ ਜ਼ਿਲ੍ਹਾ ਤੋਂ ਰਿਕਾਰਡ ਲਈਏ, ਸਾਨੂੰ ਨਾ ਮਿਲੇ। ਇਹਦੇ ਵਿੱਚ ਵੀ ਜੇ ਆਪ- ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਹੋਏ, ਕਿਉਂਕਿ ਮੈਨੂੰ ਪਤਾ ਹੈ ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਵੀ ਇਹ ਬੰਦਾ ਪ੍ਰਾਪਰਟੀਆਂ ਖਰੀਦ ਰਿਹਾ, ਇੱਥੇ ਨਹੀਂ ਖਰੀਦ ਰਿਹਾ, ਇਹਨੇ ਹੁਣ ਜਲੰਧਰ ਲੈਣੀ ਸ਼ੁਰੂ ਕਰਤੀ। ਕਈ ਵਾਰੀ ਸਾਡੇ ਕੋਲ ਉਹ ਇਨਫੋਰਮੇਸ਼ਨ ਨਹੀਂ ਆਉਂਦੀ, ਆਪਾਂ ਸਿਰਫ ਲੋਕਲ ਜ਼ਿਲ੍ਹੇ ਤੋਂ ਹੀ ਲੈ ਕੇ ਅੱਗੇ ਉਸ ਵਿੱਚ ਕੰਮ ਕਰਦੇ ਹਾਂ। ਇਹ ਵੀ ਸਾਡੀ ਇੱਕ ਬਹੁਤ ਵੱਡੀ ਅ, ਪਹਿਲ ਕਦਮੀ ਹੈ, ਮਤਲਬ ਇਹ ਸਾਡਾ ਬਹੁਤ ਵੱਡਾ ਪ੍ਰਾਇਓਰਟੀ ਏਰੀਆ ਹੈ ਕਿ ਜਿਹੜੇ ਵੀ ਇਸ ਤਰ੍ਹਾਂ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਆਪਣੀ ਪ੍ਰਾਪਰਟੀ ਬਣਾ ਰਹੇ ਹਨ, ਵੱਡੇ ਘਰ ਬਣਾ ਰਹੇ ਹਨ, ਵੀ ਉਹਨਾਂ ਤੇ ਵੀ ਜ਼ਰੂਰ ਨੱਥ ਪਾਈ ਜਾਏ, ਤਾਂ ਜੋ ਇੱਕ ਜਿਹੜਾ ਦੇਖ ਕੇ ਪਤਾ ਲੱਗਦਾ ਹੈ ਨਾ, ਉਹਦੇ ਬਾਹਰ ਫਿਰ ਅਸੀਂ ਪਰਚਾ ਚਿਪਕਾ ਕੇ ਜਾਂਦੇ ਹਾਂ ਕਿ ਜੀ ਇਹਦੀ ਪ੍ਰਾਪਰਟੀ ਹੁਣ ਸੀਜ਼ ਹੋ ਗਈ, ਇਹ ਨਾ ਅੱਗੇ ਵੇਚ ਸਕਦਾ ਹੈ, ਨਾ ਕੁਝ ਕਰ ਸਕਦਾ ਹੈ। ਸੋ ਉਹ ਉਹ ਵੀ ਸਾਡੀ ਇੱਕ ਪਹਿਲ ਕਦਮੀ ਹੈਗੀ ਹੈ ਜੀ। ਇੱਕ ਇਹ ਸੀਗਾ, ਆਪਣੇ ਡੀ ਐਡਿਕਸ਼ਨ ਸੈਂਟਰ ਹੈਗਾ ਕੋਈ ਲਾਗੇ ਚਾਗੇ ਇੱਥੇ, ਕੋਈ ਪ੍ਰਾਈਵੇਟ ਜਾਂ ਸਰਕਾਰੀ, ਬੰਗਾ ਲਈ ਜਾਂ ਮੁਕੰਦਪੁਰ ਲਈ? ਬੰਗਾ ਸਿਵਲ, ਓਕੇ। ਸੋ ਉੱਥੇ ਵੀ ਜੀ ਮਤਲਬ ਅਸੀਂ ਸਾਈਕੈਟ੍ਰਿਸਟ ਜਿਹੜੇ ਹੁੰਦੇ ਆ, ਉਹ ਸਭ ਤੋਂ ਇੰਪੋਰਟੈਂਟ ਹੈ, ਪਰ ਮੈਨੂੰ ਲੱਗਦਾ ਘਰ ਦੇ ਬਜ਼ੁਰਗ ਤੋਂ ਵੱਡਾ ਸਾਈਕੈਟ੍ਰਿਸਟ ਕੋਈ ਨਹੀਂ ਹੋ ਸਕਦਾ। ਤੁਸੀਂ ਸੱਤਰ ਸਾਲ ਦੇ ਤਾਂ ਬਿਲਕੁਲ ਨਹੀਂ ਲੱਗਦੇ ਜੀ। ਸੋ ਜੇ ਤੁਸੀਂ ਜਿਹੜੇ ਸਾਡੇ ਪੱਚੀ ਤੀਹ ਸਾਲਾਂ ਦੇ ਨੌਜਵਾਨ ਹੈ, ਜੇ ਉਹਨਾਂ ਨੂੰ ਵੀ ਦੱਸ ਦੋ ਵੀ ਐ ਸਿਹਤ ਰੱਖ ਕੇ ਬੰਦਾ ਇਸ ਤਰ੍ਹਾਂ ਰਹਿ ਸਕਦਾ ਹੈ ਫਿੱਟ, ਤੇ ਮੇਰੇ ਖਿਆਲ ਨਾਲ ਉਹ ਆਪਣੇ ਆਪ 'ਚ ਹੀ ਬੜੀ ਵੱਡੀ ਮਿਸਾਲ ਹੋਏਗੀ। ਜਿਸ ਤਰ੍ਹਾਂ ਘਰ ਦਾ ਬਜ਼ੁਰਗ ਸਮਝਾ ਸਕਦਾ ਹੈ ਜੀ, ਉਸ ਤਰ੍ਹਾਂ ਕੋਈ ਹਸਪਤਾਲ ਦਾ ਡਾਕਟਰ ਨਹੀਂ ਸਮਝਾ ਸਕਦਾ। ਸੋ ਮੈਨੂੰ ਲੱਗਦਾ ਇਹ ਆਪਾਂ ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਵਿੱਚ ਫਸਣ ਤੋਂ ਬਚਾਈਏ ਤੇ ਜਿੱਥੇ ਪੰਜਾਬ ਦਾ ਨਾਮ ਹਮੇਸ਼ਾ ਖੇਡਾਂ ਲਈ, ਫੌਜ ਵਿੱਚ ਵੱਡੇ ਅਫਸਰਾਂ ਲਈ ਮਸ਼ਹੂਰ ਰਿਹਾ ਹੈ, ਅ, ਉਸੇ ਅ, ਨੀਂਹ ਤੇ ਆਪਾਂ ਦੁਬਾਰਾ ਚੱਲੀਏ ਤੇ ਉ- ਉਸੇ ਉਚਾਈਆਂ ਤੇ ਲੈ ਕੇ ਜਾਈਏ। ਜਿਵੇਂ ਵਰਲਡ ਬੈਂਕ ਦੇ ਇਸ ਵੇਲੇ ਚੇਅਰਮੈਨ ਹੈਗੇ ਜੀ ਅਜੇ ਬੰਗਾ ਜੀ, ਪਤਾ ਨਹੀਂ ਇੱਥੋਂ ਦੇ ਹੈ ਕਿ ਨਹੀਂ ਹੈ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਬੰਗੇ ਦਾ ਨਾਮ ਉਸ 'ਚ ਆ ਗਿਆ।
ਤੋ ਮਤਲਬ ਉਹ ਉਹ ਉਸ ਤਰ੍ਹਾਂ ਪੰਜਾਬੀਆਂ ਨੂੰ ਜਾਣਿਆ ਜਾਂਦਾ ਹੈ ਤੇ ਉਸੇ ਤਰੀਕੇ ਹੀ ਅਸੀਂ ਜਾਣੇ ਜਾਈਏ ਕਿ ਚਾਹੇ ਹਾਕੀ ਹੋ ਗਈ, ਚਾਹੇ ਫੁੱਟਬਾਲ ਹੋਵੇ, ਕੋਈ ਵੀ ਸਪੋਰਟਸ ਹੋਵੇ, ਜਿੱਥੇ ਕਿਧਰੇ ਪੰਜਾਬੀ ਉਸ ਲੈਵਲ ਤੇ ਪਹੁੰਚੇ ਹੁੰਦਾ ਨਾ, ਲੋਕਾਂ ਨੂੰ ਹੁੰਦਾ ਕਿ ਅੱਛਾ ਹਾਂ, ਇਹ ਇਸ ਟੀਮ ਨੂੰ ਜ਼ਰੂਰ ਮੈਡਲ ਮਿਲੂਗਾ, ਇਸ 'ਚ ਪੰਜਾਬ ਦੇ ਮੁੰਡੇ ਇਹ ਬੜੇ ਤਕੜੇ ਹੁੰਦੇ। ਸੋ ਉਹ ਸ਼ਾਇਦ ਸਾਡੇ ਬੱਚਿਆਂ ਨੇ ਉਹ ਸਮਾਂ ਦੇਖਿਆ ਨਹੀਂ। ਇਹ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਦਿਖਾਈਏ ਤੇ ਉਸ ਰਾਹੇ ਪਾਈਏ। Thank you.
Kaur Lotia ਜੀ।
ਹਾਜ਼ਰੀਨ ਹਾਜ਼ਰੀਨ ਸਾਡੇ ਇਸ ਪਿੰਡ ਤੋਂ, ਸਾਡੇ ਇਸ ਇਲਾਕੇ ਤੋਂ ਮੇਰੇ ਮੂਹਰੇ ਬੈਠੇ ਆਏ ਪਤਵੰਤੇ ਸੱਜਣ, ਪੰਚ ਸਹਿਬਾਨ, ਸ- ਸਰਪੰਚ ਸਹਿਬਾਨ ਤੇ ਸਟੇਜ ਤੇ ਬਿਰਾਜਮਾਨ D I G Ludhiana range madam Dhanpreet Kaur ji, S S P Mehtab Singh ji, D S P Harjeet ji. ਮੈਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਨਾਲ ਦੀ ਨਾਲ ਵਾਰਮ welcome ਕਰਦੀ ਹਾਂ ਜਿਹੜਾ ਤੁਸੀਂ ਅੱਜ ਸਾਡੇ ਪਿੰਡ ਦੇ ਵਿੱਚ ਇੱਥੇ ਪਹੁੰਚ ਕੇ ਪੰਜਾਬ ਪੁਲਿਸ ਪਬਲਿਕ ਸੰਪਰਕ ਪ੍ਰੋਗਰਾਮ ਜਿਹੜਾ ਇੱਥੇ ਕਰ ਰਹੇ ਹੋ। ਜਿਵੇਂ ਕਿ ਐਸਐਸਪੀ ਸਾਹਿਬ ਉਹਨਾਂ ਨੇ ਕਿਹਾ ਕਿ ਕੋਈ ਵੀ ਕਮਿਊਨੀਕੇਸ਼ਨ ਜਿਹੜੀ ਆ, ਉਦੋਂ ਤੱਕ ਸਕਸੈਸਫੁਲ ਨਹੀਂ ਹੁੰਦੀ ਜਦੋਂ ਤੱਕ ਉਹ ਟੂ ਵੇ ਨਹੀਂ ਹੁੰਦੀ। ਸੋ ਇੱਥੇ ਜਿਹੜੀਆਂ ਵੀ ਤੁਸੀਂ ਗੱਲਾਂ ਸਾਂਝੀਆਂ ਕੀਤੀਆਂ, ਆਪਣੇ ਸੁਝਾਅ ਦਿੱਤੇ, ਆਪਣੀਆਂ ਮੁਸ਼ਕਲਾਤਾਂ ਦੱਸੀਆਂ, ਮੈਮ ਉਹਨਾਂ ਨੇ ਸੁਣੀਆਂ, ਨੋਟ ਕੀਤੀਆਂ ਤੇ ਜਿਹੜੀ ਉਹਦੇ ਸੋਲੂਸ਼ਨ ਆ, ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਜ਼ਰੂਰ ਆਉਣਗੇ। ਜਦੋਂ ਵੀ ਆਪਣਾ ਕੋਈ ਵੀ ਬੱਚਾ ਇਸ ਮਾੜੀ ਸੰਗਤ ਦੇ ਵਿੱਚ ਪੈਂਦਾ ਆ, ਕਿਸੇ ਵੀ ਕ੍ਰਿਮੀਨਲ ਦੇ ਵਿੱਚ ਇਨਵੋਲਵ ਹੁੰਦਾ ਆ, ਤੇ ਜਿਹੜੇ ਉਹਦੇ ਹਾਵ ਭਾਵ ਆ, ਉਹ ਸਭ ਤੋਂ ਪਹਿਲਾਂ ਜੇ ਕੋਈ ਨੋਟ ਕਰਦਾ ਆ ਤਾਂ ਸਾਡੀਆਂ ਮਾਵਾਂ ਕਰਦੀਆਂ ਹੁੰਦੀਆਂ। ਸੋ ਜਿਹੜਾ ਪਹਿਲਾ ਇਨੀਸ਼ੀਏਟ ਆ, ਉਹ ਘਰ ਤੋਂ ਹੀ ਹੁੰਦਾ ਆ। ਜੇ ਤੁਹਾਨੂੰ ਲੱਗਦਾ ਆ, ਮੇਰੇ ਵੀਰਾਂ ਨੂੰ ਵੀ ਲੱਗਦਾ ਆ ਕਿ ਸਾਡੇ ਬੱਚਿਆਂ ਦੇ ਐਟੀਟਿਊਡ ਦੇ ਵਿੱਚ ਜਿਹੜਾ ਆ ਉਹ ਚੇਂਜ ਆਉਂਦਾ ਆ, ਤਾਂ ਮੈਨੂੰ ਲੱਗਦਾ ਕਿ ਆਪਾਂ ਆਪਾਂ ਨੂੰ ਆਪਣੇ ਬੱਚਿਆਂ ਦੀ ਨਿਗਾਹ ਰੱਖਣੀ ਚਾਹੀਦੀ ਆ। ਮੈਂ ਤੁਹਾਡੇ ਸਾਰਿਆਂ ਦੇ ਨਾਲ ਇੱਕ ਵਾਕਿਆ ਜਿਹੜਾ ਉਹ ਸਾਂਝਾ ਕਰੂੰਗੀ। ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਸੀ ਤਾਂ ਲੱਖਪੁਰ ਪਿੰਡ ਆ, ਮੈਨੂੰ ਲੱਗਦਾ ਤੁਸੀਂ ਸਾਰੇ ਹੀ ਇਸ ਗੱਲ ਤੋਂ ਜਾਣੂ ਆ ਕਿ ਉਹ ਪਿੰਡ ਕਿਸ ਚੀਜ਼ ਲਈ ਜ਼ਿਆਦਾ ਮਸ਼ਹੂਰ ਆ। ਬਹੁਤ ਆਪਣੇ ਹਰਜੀਤ ਭਾਜੀ ਹੁਣੀ ਤੁਸੀਂ ਵੀ ਐਗਰੀ ਕਰੋਗੇ, ਹਨਾ? ਉਹਨਾਂ ਦਾ ਬੱਚਾ ਸੀਗਾ, ਚੌਦਾਂ ਸਾਲ ਦਾ ਮੁੰਡਾ ਸੀਗਾ। ਉਹਦੇ ਜਿਹੜੇ ਬਾਪ ਸੀਗੇ, ਉਹ ਵੰਗਾਂ ਚੂੜੀਆਂ ਦੇ ਕੰਮ ਕਰਦੇ ਹੁੰਦੇ ਸੀ, ਮੇਲਿਆਂ 'ਚ ਜਾਂਦੇ ਸੀ ਤੇ ਵੰਗਾਂ ਚੂੜੀਆਂ ਵੇਚਦੇ ਹੁੰਦੇ ਸੀ। ਚੌਦਾਂ ਸਾਲ ਦਾ ਮੁੰਡਾ ਸੀ, ਇੱਕੋ ਇੱਕ ਪੁੱਤ ਸੀ, ਮਾਂ ਨੂੰ ਕੈਂਸਰ ਸੀ, ਮੁੰਡਾ ਲੱਗ ਗਿਆ ਮਾੜੀ ਆਦਤ ਦੇ ਉੱਤੇ। ਇੱਕ ਸਾਲ ਦੇ ਬਾਅਦ ਮੁੰਡੇ ਦੀ ਡੈਥ ਹੋ ਗਈ। ਸਤਾਰਾਂ ਦੇ ਵਿੱਚ ਮੈਨੂੰ ਪਤਾ ਲੱਗਿਆ, ਅਸੀਂ ਕਾਫੀ ਟਰਾਈ ਕੀਤੀ ਕਿ ਰੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਭੇਜੀਏ, ਕਿਸੇ ਵੀ ਤਰ੍ਹਾਂ ਹੈਲਪ ਕਰੀਏ, ਪਰ ਨਹੀਂ। ਜਿਹੜੀ ਆਦਤ ਸੀਗੀ, ਉਹ ਉਹਨਾਂ ਰਗਾਂ ਦੇ ਵਿੱਚ ਦੌੜਨ ਲੱਗ ਪਈ ਸੀ, ਖੂਨ ਦੇ ਵਿੱਚ ਰਚ ਗਈ ਸੀ।
ਸੋ ਇਹੀ ਜਿਹੜਾ ਆ ਅੰਤ ਹੁੰਦਾ ਆ। ਮਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਮੇਰਾ ਮੁੰਡਾ ਜਿਹੜਾ ਹੈ ਉਹ ਗਲਤ ਕੰਮੀ ਲੱਗ ਗਿਆ, ਪਰ ਪ੍ਰੋਬਲਮ ਕਿੱਥੇ ਖੜ ਗਈ ਕਿ ਆਪਾਂ ਓਹਲੇ ਰੱਖਣ ਲੱਗ ਪਏ। ਆਪਾਂ ਉਹ ਜਿਹੜੀ ਪ੍ਰੋਬਲਮ ਆ ਉਹ ਆਪਣੇ ਕਿਸੇ ਵੀ ਨਜ਼ਦੀਕ ਦੇ ਨਾਲ ਆਪਾਂ ਸਾਂਝੀ ਨਹੀਂ ਕੀਤੀ। ਜਦੋਂ ਵੀ ਆਪਾਂ ਨੂੰ ਏਦਾਂ ਦੀ ਚੀਜ਼ ਪਤਾ ਲੱਗਦੀ ਹੈ ਤਾਂ ਸਾਂਝੀ ਕਰਨੀ ਚਾਹੀਦੀ ਆ। ਇਹ ਗੱਲ ਲੁਕਾਉਣ ਵਾਲੀ ਨਹੀਂ ਹੁੰਦੀ, ਕਿਉਂਕਿ ਅੰਤ ਆਪਾਂ ਸਭ ਨੂੰ ਪਤਾ ਹੈ ਕਿ ਇਸ ਚੀਜ਼ ਦਾ ਅੰਤ ਕੀ ਹੁੰਦਾ ਆ। ਜਿਵੇਂ ਕਿ ਮੈਮ ਉਹਨਾਂ ਨੇ ਵੀ ਦੱਸਿਆ ਤੇ ਬਾਕੀ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਬੋਲੇ ਆ, ਇੱਕੋ ਹੀ ਗੱਲ ਆ ਜੀ। ਇਹ ਜਿਹੜੀ ਆ ਇਹ ਜਿਹੜੀ ਆਦਤ ਆ ਜਾਂ ਫਿਰ ਜਿਹੜਾ ਵੀ ਨਸ਼ਾ ਵਿਕਾਉਂਦਾ ਆ, ਆਪਾਂ ਨੂੰ ਪਤਾ ਹੁੰਦਾ ਆ। ਸਰਪੰਚ ਸਾਹਿਬ ਨੇ ਦੱਸਿਆ ਕਿ ਹਰੇਕ ਪਿੰਡ ਦੇ ਵਿੱਚ ਦਸ ਪੰਦਰਾਂ ਜਣੇ ਇਦਾਂ ਦੇ ਹੁੰਦੇ ਆ ਜਿਨ੍ਹਾਂ ਬਾਰੇ ਸਾਰੇ ਪਿੰਡ ਨੂੰ ਪਤਾ ਹੁੰਦਾ ਕਿ ਇਹ ਜਿਹੜਾ ਬੰਦਾ ਇਹ ਕੰਮ ਕਰਦਾ ਆ। ਸੋ ਪੰਜਾਬ ਸਰਕਾਰ, ਪੁਲਿਸ ਐਡਮਿਨਿਸਟ੍ਰੇਸ਼ਨ, ਅਸੀਂ ਸਾਰੇ ਤੁਹਾਡੇ ਨਾਲ ਖੜੇ ਆ। ਜਦੋਂ ਵੀ ਤੁਹਾਨੂੰ ਇਦਾਂ ਦਾ ਕੋਈ ਇਨਸਾਨ ਬਾਰੇ ਪਤਾ ਲੱਗਦਾ ਹੈ ਤਾਂ ਪਲੀਜ਼ ਤੁਸੀਂ ਇਨਫੋਰਮ ਕਰੋ। ਆਓ ਆਪਾਂ ਸਾਰੇ ਰਲ ਕੇ ਆਪਣੇ ਪੰਜਾਬ ਨੂੰ ਮੁੜ ਕੇ ਰੰਗਲਾ ਪੰਜਾਬ ਬਣਾਈਏ। ਇਹ ਜਿਹੜਾ ਕਾਰਜ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਤੋਂ ਬਗੈਰ ਨਹੀਂ ਹੋ ਸਕਦਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਸਾਰੇ ਜਣੇ ਕਾਫੀ ਟਾਈਮ ਤੋਂ ਇੱਥੇ ਬੈਠੇ ਆ। ਮੈਮ ਉਹਨਾਂ ਦਾ ਵੀ ਜਿਹੜਾ ਸਕੇਜੂਲ ਆ ਕਾਫੀ ਬਿਜ਼ੀ ਆ। ਸੋ ਤੁਸੀਂ ਸਾਰੇ ਆਏ ਇੱਥੇ, ਮੈਮ ਹੁਣੀ ਆਏ, ਮੈਂ ਤੁਹਾਡੇ ਸਾਰਿਆਂ ਦਾ ਇੱਥੇ ਬਹੁਤ ਬਹੁਤ ਆਉਣ ਤੇ ਧੰਨਵਾਦ ਵੀ ਕਰਦੀ ਹਾਂ ਤੇ welcome ਵੀ ਕਰਦੀ ਹਾਂ। Thank you so much.
ਤੂੰ ਨਾ ਕਰ ਗੱਲ, ਠੀਕ ਹੈ। ਉਹ ਬੇਇੱਜ਼ਤੀ ਰਗੜ ਦਿੱਤਾ ਨਾ ਦੂਏ ਨੇ। ਅੱਛਾ। ਉਹ ਰੋਟੀ ਦਾ ਮੁੰਡੇ ਨੇ ਰੋਟੀ ਕਰਾ ਕੇ ਦੇਣਾ ਫਿਰ ਮੈਂ ਮੈਂ ਹਾਂ ਰਗੜ ਦਿੱਤਾ। ਤੁਸੀਂ ਇਹ ਮੈਨੂੰ ਫੇਰ ਕਰਿਓ ਗੱਲ, ਮੈਂ ਹੁਣ ਉੱਥੇ ਬੈਠਾ ਹਾਂ।
D I G
ਆਈ ਜੀ ਆਉਣਾ, ਕੰਮ ਕਰੋ, ਇੱਥੇ ਬੈਠੇ ਹਾਂ।
I G Madam Dhanpreet Kaur ji I P S, ਸਾਡੇ ਸਰਪੰਚ, ਮੈਂਬਰ ਪੰਚਾਇਤ ਪਹੁੰਚੇ ਨੇ।
ਹਾਂ, ਕਰੋ ਕਰੋ।
ਸਾਰਿਆਂ ਨੂੰ ਬੇਨਤੀ ਹੈ ਕਿ ਪਹਿਲਾਂ ਚਾਹ ਦਾ ਲੰਗਰ ਛਕਦੇ ਆਓ ਜੀ। ਉਸ ਦੀ ਅਗਵਾਈ ਡੀਐਸਪੀ ਪੁਲਿਸ ਡਿਵੀਜ਼ਨ ਬੰਗਾ ਹਰਜੀਤ ਸਿੰਘ ਜੀ। ਬੇਸ ਸਾਡੇ ਨਗਰ ਦੀ ਪੰਚਾਇਤ ਨੌਜਵਾਨ ਪੰਚਾਇਤ ਬਣੀ ਹੈ। ਗੁਣਾਚੌਰ ਤੋਂ ਮਦਨ ਮੋਹਨ ਜੀ ਦੇ ਸੁਪੁੱਤਰ, ਉਹ ਵੀ ਸਾਡੇ ਵਿੱਚ ਬਿਰਾਜਮਾਨ ਨੇ, ਉਹਨਾਂ ਨੂੰ ਵੀ ਜੀ ਆਇਆਂ।
ਮਾਨਯੋਗ ਆਈਜੀ ਮੈਡਮ, ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਆਏ ਹੋਏ ਸਰਪੰਚ ਤੇ ਪੰਚ ਸਾਹਿਬਾਨ, ਵੀਡੀਸੀ ਮੈਂਬਰ ਸਾਹਿਬਾਨ, ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਸਵਾਗਤ ਕਰਦਾ ਤੇ ਸਾਰਿਆਂ ਦਾ ਹੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਬੁਲਾਵੇ ਤੇ ਇੱਥੇ ਇਕੱਠੇ ਹੋਏ ਹੋ। ਮਾਨਯੋਗ ਡੀਜੀਪੀ ਪੰਜਾਬ ਵੱਲੋਂ ਇੱਕ ਨਵਾਂ ਇਨੀਸ਼ੀਏਟਿਵ ਸੰਪਰਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਤਹਿਤ ਹੀ ਅਸੀਂ ਇੱਥੇ ਇਕੱਠੇ ਹੋਏ ਹਾਂ। ਇਹਦੇ ਤਹਿਤ ਜਿਹੜਾ ਕਿ ਪੁਲਿਸ ਤੇ ਪਬਲਿਕ ਦਾ ਗੈਪ ਹੈਗਾ, ਅਸੀਂ ਉਹਨੂੰ ਘੱਟ ਕਰਨਾ ਚਾਹੁੰਦੇ ਹਾਂ, ਤਾਂ ਕਿ ਜੇ ਤੁਹਾਡੇ ਮਨਾਂ ਦੇ ਵਿੱਚ ਕੋਈ ਗੱਲ ਹੈ ਪੁਲਿਸ ਦੀ ਵਰਕਿੰਗ ਬਾਰੇ ਜਾਂ ਕੋਈ ਸੁਝਾਅ ਹੈ, ਉਹਨੂੰ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕੋ। ਇਹਦੇ ਵਿੱਚ ਪੁਲਿਸ ਦੇ ਬੇਸਿਕ ਵਰਕ ਜਿਹੜੇ ਵੀ ਨੇ, ਚਾਹੇ ਉਹ ਟ੍ਰੈਫਿਕ ਹੈ, ਚਾਹੇ ਉਹ ਸਟਰੀਟ ਕ੍ਰਾਈਮ ਨੂੰ ਰੋਕਣਾ ਹੈ, ਕੋਈ ਸਨੈਚਿੰਗ ਹੈ, ਚੋਰੀ ਹੈ, ਚਾਹੇ ਉਹ ਨਸ਼ੇ ਦੀ ਰੋਕਥਾਮ ਹੈ, ਉਹਨਾਂ ਬਾਰੇ ਹੀ ਅਸੀਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਚਾਹੁੰਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਇੱਕ ਵੇ ਕਮਿਊਨੀਕੇਸ਼ਨ ਨਾ ਰਹੇ ਕਿ ਅਸੀਂ ਹੀ ਤੁਹਾਨੂੰ ਆਪਣੇ ਵਿਚਾਰ ਦੱਸੀਏ, ਤੁਹਾਡੇ ਮਨਾਂ ਦੇ ਵਿੱਚ ਜੋ ਸੁਝਾਅ ਹੈ ਉਹ ਵੀ ਤੁਸੀਂ ਸਾਡੇ ਨਾਲ ਸਾਂਝੇ ਕਰੋ, ਇਹ ਅਸੀਂ ਚਾਹੁੰਦੇ ਹਾਂ। ਜਿੱਦਾਂ ਕਿ ਨਸ਼ੇ ਦੀ ਰੋਕਥਾਮ ਦੀ ਗੱਲ ਕੀਤੀ, ਇਹ ਸਾਡੀ ਪ੍ਰਾਇੋਰਟੀ ਹੈਗੀ ਹੈ। ਜਿਹੜੀ ਸਪਲਾਈ ਸਾਈਡ ਹੈ, ਉਹ ਉਹਦੀ ਰੋਕਥਾਮ ਲਈ ਅਸੀਂ ਬਹੁਤ ਇਨੀਸ਼ੀਏਟਿਵ ਲਏ ਹੈ। ਜਿੱਦਾਂ ਕਿ ਤੁਹਾਨੂੰ ਪਤਾ, ਅਸੀਂ ਨਵਾਂ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਪਰਚੇ ਵੀ ਰਜਿਸਟਰ ਕਰ ਰਹੇ ਹਾਂ ਤੇ ਐਫ I R we register ਹੋ ਰਹੀਆਂ ਨੇ, ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਕੋਈ ਡਰੱਗ ਪੈਡਲਿੰਗ ਹੋ ਰਹੀ ਹੈ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰ ਸਕੀਏ। ਪਰ ਜਿਹੜੀ ਡਿਮਾਂਡ ਸਾਈਡ ਹੈ, ਉਹਨੂੰ ਘੱਟ ਕਰਨ ਦੇ ਲਈ ਪਬਲਿਕ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਜਿੱਦਾਂ ਕਿ ਜਿਹੜਾ ਸਾਡਾ ਯੂਥ ਹੈਗਾ, ਉਹਨੂੰ ਅਸੀਂ ਸਮਝਾਈਏ, ਉਹਨਾਂ ਨੂੰ ਖੇਡਾਂ ਵੱਲ ਲਾਈਏ, ਪੜ੍ਹਾਈ ਵੱਲ ਲਾਈਏ, ਤਾਂ ਕਿ ਉਹਨਾਂ ਨੂੰ ਜੌਬ ਮਿਲ ਸਕੇ, ਤਾਂ ਕਿ ਜਿਹੜਾ ਉਹ ਇਹ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲ ਸਕਣ। ਤਾਂ ਡਿਮਾਂਡ ਸਾਈਡ ਨੂੰ ਘੱਟ ਕਰਨ ਦੇ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਮੈਂ ਇੱਥੇ ਨਵਾਂ ਸ਼ਹਿਰ ਦੇ ਸਾਰੇ ਵਾਸੀਆਂ ਦਾ ਇੱਕ ਵਾਰੀ ਧੰਨਵਾਦ ਵੀ ਕਰਨਾ ਚਾਹਾਂਗਾ ਕਿ ਜਦੋਂ ਤੋਂ ਮੈਂ ਇੱਥੇ ਜੁਆਇਨ ਕੀਤਾ, ਮੈਨੂੰ ਤੁਹਾਡਾ ਬਹੁਤ ਹੀ ਸਹਿਯੋਗ ਮਿਲਿਆ ਹੈ। ਲੋਕੀ ਮੈਨੂੰ ਆਪ ਆ ਕੇ ਫੀਡਬੈਕ ਵੀ ਦੱਸਦੇ ਰਹਿੰਦੇ ਨੇ ਕਿ ਹਾਂ ਜੀ, ਇੱਥੋਂ ਨਸ਼ਾ ਵਿਕਦਾ ਜਾਂ ਨਸ਼ਾ ਇੱਥੇ ਘੱਟ ਹੋਇਆ। ਉਹ ਫੀਡਬੈਕ ਵੀ ਸਾਨੂੰ ਤੁਹਾਡੇ ਵੱਲੋਂ ਮਿਲਦਾ ਰਹਿੰਦਾ ਹੈ। ਤੇ ਮੈਂ ਨਾਲ ਹੀ ਜਿਹੜੇ ਸਾਡੇ ਮੀਡੀਆ ਭਰਾ ਨੇ, ਉਹਨਾਂ ਦਾ ਵੀ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਵੀ ਇਸ ਲੜਾਈ ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬਸ ਇਹੀ ਕਹਿਣਾ ਚਾਹਾਂਗਾ ਕਿ ਇਹਨੂੰ ਟੂ ਵੇ ਕਮਿਊਨੀਕੇਸ਼ਨ ਰੱਖਿਓ, ਤਾਂ ਕਿ ਅਸੀਂ ਤੁਹਾਡੇ ਵੀ ਸੁਝਾਅ ਲੈ ਸਕੀਏ ਕਿ ਜਿਹੜੇ ਸਾਡੇ ਕੰਮ ਹੈਗੇ ਆ, ਉਹਨਾਂ ਦੇ ਵਿੱਚ ਪਬਲਿਕ ਵੱਲੋਂ ਜਾਂ ਤਾਂ ਕੋਈ ਤੁਸੀਂ ਸਾਡੇ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਉਹਦੇ ਵਿੱਚ ਅਸੀਂ ਕਿੱਦਾਂ ਇੰਪਰੂਵਮੈਂਟ ਕਰ ਸਕਦੇ ਹਾਂ। ਤੇ ਇਹਦੇ ਨਾਲ ਹੀ ਮੈਂ ਆਈਜੀ ਮੈਡਮ ਨੂੰ ਇਨਵਾਈਟ ਕਰਾਂਗਾ ਕਿ ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਜਿਵੇਂ ਕਿ ਐਸਐਸਪੀ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਜੋ ਇਹ ਸਾਡਾ ਪ੍ਰੋਜੈਕਟ ਸੰਪਰਕ ਹੈਗਾ, ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰਿਆਂ ਨੂੰ, ਸਾਰੇ ਹੀ ਅਫਸਰਾਂ ਨੂੰ ਇਹ ਨਿਰਦੇਸ਼ ਦਿੱਤੇ ਗਏ ਹਨ ਕਿ ਅਸੀਂ ਤਕਰੀਬਨ ਦਫ਼ਤਰਾਂ 'ਚ ਹੁੰਦੇ ਹਾਂ, ਤੁਸੀਂ ਤੁਰ ਕੇ ਸਾਡੇ ਕੋਲ ਆਉਂਦੇ ਹੋ ਆਪਣੀ ਸੁਝਾਅ ਦੇਣ ਦੇ ਲਈ, ਆਪਣੀ ਕੋਈ ਸ਼ਿਕਾਇਤ ਦੇਣ ਦੇ ਲਈ। ਤਾਂ ਇਹ ਹਦਾਇਤਾਂ ਹੋਈਆਂ ਹਨ ਕਿ ਅਫਸਰ ਪਬਲਿਕ ਕੋਲ ਜਾਣ ਤੇ ਉਹਨਾਂ ਨੂੰ ਪੁੱਛਣ ਕਿ ਅਸੀਂ ਆਪਣੀ, ਤੁਸੀਂ ਸਾਰੇ ਹੀ ਬਹੁਤ ਦੇਰ ਤੋਂ ਪ੍ਰਸ਼ਾਸਨ ਨਾਲ ਜੁੜੇ ਹੋਏ ਹੋ, ਕਿ ਸਾਡੀ ਜੋ ਇੱਕ ਕਾਰਗੁਜ਼ਾਰੀ ਨੂੰ ਅਸੀਂ ਹੋਰ ਇੰਪਰੂਵ ਕਿਵੇਂ ਕਰ ਸਕਦੇ ਹਾਂ। ਜਿਹੜੀ ਆਪਣੀ ਨਵਾਂ ਸ਼ਹਿਰ ਬੈਲਟ ਹੈ, ਆਪਣਾ ਏਰੀਆ ਹੈ ਬੰਗਾ ਦਾ, ਇਹ ਤੇ ਪਹਿਲੀ ਵਰਲਡ ਵਾਰ ਤੋਂ ਹੀ, ਉੱਨੀ ਸੌ ਚੌਦਾਂ ਪੰਦਰਾਂ ਤੋਂ ਹੀ ਆਪਣੇ ਬੰਦੇ ਬਾਹਰ ਜਾ ਰਹੇ ਹਨ। ਸੋ ਆਪਣੇ ਘਰ ਚੋਂ, ਹਰੇਕ ਦੇ ਘਰ ਚੋਂ ਇੱਕ ਇੱਕ ਬੰਦਾ ਅਬਰੋਡ ਹੋਏਗਾ। ਸੋ ਉਹਦੇ ਨਾਲ ਤੁਹਾਨੂੰ ਉੱਥੋਂ ਦੀ ਕਲਚਰ ਦਾ, ਉੱਥੇ ਦੇ ਪ੍ਰਸ਼ਾਸਨ ਦਾ ਪਤਾ ਲੱਗਦਾ ਹੈ। ਸੋ ਤੁਸੀਂ ਉਹਨੂੰ ਸਾਡੇ ਪ੍ਰਸ਼ਾਸਨ ਨਾਲ ਹਮੇਸ਼ਾ ਹੀ ਕੰਪੇਅਰ ਕਰਦੇ ਹੋ। ਸੋ ਸਾਨੂੰ ਵੀ ਇਹ ਰਹਿੰਦਾ ਹੈ ਕਿ ਅਸੀਂ ਉਸ ਲੈਵਲ ਤੱਕ ਪਹੁੰਚ ਪਾਈਏ ਨਾ ਪਹੁੰਚ ਪਾਈਏ, ਬਟ ਐਟਲੀਸਟ ਜੋ ਤੁਹਾਡੇ ਜੈਨੂਇਨ ਚੀਜ਼ਾਂ ਹਨ, ਉਹ ਸਾਡੇ ਤੱਕ ਜ਼ਰੂਰ ਪਹੁੰਚਣ, ਤੇ ਇਸ ਤਰ੍ਹਾਂ ਹਰ ਹਰ ਵਾਰ ਥੋੜੀ ਥੋੜੀ ਇੰਪਰੂਵਮੈਂਟ ਹੁੰਦੀ ਹੈ। ਤੁਹਾਨੂੰ ਧਿਆਨ 'ਚ ਹੋਏਗਾ ਕਿ ਨਵਾਂ ਸ਼ਹਿਰ ਜ਼ਿਲ੍ਹੇ ਦਾ ਪਹਿਲਾਂ ਵੀ ਨਾਮ ਬਹੁਤ ਵਧੀਆ ਰਿਹਾ, ਜਦ ਫੀਮੇਲ ਫੀਟੀਸਾਈਡ ਲਈ, ਮਤਲਬ ਅਣਜਨਮੀਆਂ ਬੱਚੀਆਂ ਨੂੰ ਮਾਰਨ ਦੇ ਲਈ ਇੱਕ ਕੈਂਪੇਨ ਪੂਰੇ ਪੰਜਾਬ ਵਿੱਚ ਸ਼ੁਰੂ ਹੋਈ, ਤਾਂ ਉਹਦੇ ਵਿੱਚ ਵੀ ਨਵਾਂ ਸ਼ਹਿਰ ਜ਼ਿਲ੍ਹਾ ਮੋਹਰੀ ਸੀ। ਪੂਰੇ ਸਟੇਟ, ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਸਨ, ਤੇ ਉਹਨਾਂ ਪ੍ਰਭਾਤ ਫੇਰੀਆਂ ਦੇ ਵਿੱਚ ਲੋਕਲ ਪਿੰਡਾਂ ਵਿੱਚ, ਗੁਰਦੁਆਰਿਆਂ ਵਿੱਚ ਤੇ ਨਾਲ ਹੀ ਜਿਹੜੇ ਵੀ ਐਨ ਜੀ ਓ ਸੀ, ਉਹ ਇਹ ਦੱਸਦੇ ਸੀ ਕਿ ਵੀ ਇਹ ਮਾੜੀ ਪ੍ਰਥਾ ਹੈ। ਅਸੀਂ ਜਦ ਇਸ ਚੀਜ਼ ਨੂੰ ਸ਼ੁਰੂ ਕੀਤਾ, ਉਸ ਤੋਂ ਬਾਅਦ ਇਹਦਾ ਬਹੁਤ ਫਰਕ ਪਿਆ। ਸੋ ਆਈਡੀਆ ਸੀ ਕਿ ਲੋਕਾਂ ਨੂੰ ਇਹਦੀ ਮਾੜੀ ਚੀਜ਼ ਬਾਰੇ ਪਤਾ ਲੱਗੇ। ਇਵੇਂ ਹੀ ਐਸਐਸਪੀ ਸਾਹਿਬ ਨੇ ਦੱਸਿਆ ਕਿ ਜਦ ਅਸੀਂ ਨਸ਼ਿਆਂ ਦੀ ਗੱਲ ਕਰਦੇ ਹਾਂ ਤੇ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਜੀ, ਤੁਹਾਡੇ ਵੱਲੋਂ ਇਨਫੋਰਮੇਸ਼ਨ ਵੀ ਆਂਦੀ ਹੈ। ਅਸੀਂ ਕਹਾਂਗੇ ਬਹੁਤ ਵਾਰ ਉਹ ਸੱਚੀ ਹੁੰਦੀ ਹੈ। ਕਈ ਵਾਰ ਤੁਹਾਡੀ ਇਨਫੋਰਮੇਸ਼ਨ ਤੇ ਸਾਨੂੰ ਬਾਅਦ ਚੋਂ ਫੀਡਬੈਕ ਆਉਂਦਾ ਕਿ ਅਸੀਂ ਤੇ ਪੁਲਿਸ ਨੂੰ ਦੱਸਿਆ, ਪੁਲਿਸ ਨੇ ਕੁਝ ਕੀਤਾ ਨਹੀਂ। ਹੁੰਦਾ ਜੀ, ਇਹ ਸਾਰਿਆਂ ਦੇ ਮਨ ਚ ਆਉਂਦਾ ਹੈ ਕਿ ਵੀ ਅਸੀਂ ਦੱਸਤਾ ਬਟ ਪੁਲਿਸ ਨੇ ਕੁਝ ਨਹੀਂ ਕੀਤਾ। ਉਸ 'ਚ ਤੁਹਾਨੂੰ ਸਾਰਿਆਂ ਨੂੰ ਸਾਡੇ ਤੋਂ ਵੱਧ ਇਹ ਚੀਜ਼ ਪਤਾ ਹੈ ਕਿ ਕਈ ਵਾਰ ਪੁਲਿਸ ਰੇਡ ਕਰਦੀ ਹੈ ਤੁਹਾਡੀ ਖਬਰ ਤੇ, ਤੇ ਮੌਕੇ ਤੇ ਕੋਈ ਬਰਾਮਦਗੀ ਨਹੀਂ ਹੁੰਦੀ। ਉਹ ਸਾਡਾ ਸਭ ਤੋਂ ਕਮਜ਼ੋਰ ਕੇਸ ਹੁੰਦਾ ਹੈ, ਜਿਹਦੇ ਵਿੱਚ ਸਾਨੂੰ ਲੱਗਦਾ ਹੈ ਕਿ ਅਸੀਂ ਥੋੜੀ ਦੇਰ ਹੋਰ ਰੁਕ ਕੇ ਉਸ ਤੇ ਕੰਮ ਕਰੀਏ ਤਾਂ ਵਧੀਆ ਰਹੇਗਾ। ਸੋ ਇਹਦੇ ਸੰਬੰਧੀ ਸੇਫ ਪੰਜਾਬ ਦਾ ਇੱਕ ਨੰਬਰ ਵੀ ਦਿੱਤਾ ਗਿਆ ਹੈ, ਜਿੱਥੇ ਤੁਸੀਂ ਆਪਣੀ ਆਇਡੈਂਟੀਟੀ, ਆਪਣੀ ਪਹਿਚਾਨ ਗੁਪਤ ਰੱਖ ਕੇ ਉੱਥੇ ਇਤਲਾਹ ਦੇ ਸਕਦੇ ਹੋ। ਤਾਂ ਉਹ ਤੁਹਾਨੂੰ ਉਸ ਨੰਬਰ ਤੇ ਫੋਨ ਕਰਨ ਤੇ ਪੁੱਛਦੇ ਵੀ ਨਹੀਂ ਕਿ ਤੁਸੀਂ ਕੌਣ ਬੋਲ ਰਹੇ ਹੋ ਜਾਂ ਕੀ। ਸੋ ਮੈਂ ਮੈਨੂੰ ਹੁਣ ਨੰਬਰ ਆਪ ਨਹੀਂ ਯਾਦ, ਮੈਂ ਡਿਪਟੀ ਸਾਹਿਬ ਨੂੰ ਕਹਾਂਗੀ ਕਿ ਉਹ ਤੁਹਾਨੂੰ ਇੱਕ ਵਾਰੀ ਉਹ ਨੰਬਰ ਜ਼ਰੂਰ ਦੱਸ ਦੇਣਗੇ। ਤੇ ਅਸੀਂ ਉਹਦੇ ਕੁਝ ਪੈਂਫਲੇਟ ਤੇ ਬ੍ਰੋਸ਼ਰ ਵੀ ਬਣਾ ਰਹੇ ਹਾਂ, ਜਿਹੜੇ ਅਸੀਂ ਸਾਰਿਆਂ 'ਚ ਸਰਕੂਲੇਟ ਕਰਨਾ ਚਾਹੁੰਦੇ ਹਾਂ। ਦੂਸਰਾ ਹੈਗਾ ਜੀ, ਜਿਸ ਵਿੱਚ ਅਸੀਂ ਤੁਹਾਡਾ ਸਹਿਯੋਗ ਮੰਗਦੇ ਹਾਂ ਕਿ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਅਸੀਂ ਇੱਕ ਚੈੱਕ ਕਰਾਇਆ ਸੀ ਕਿ ਸਾਡੇ ਨਾ ਸੀਸੀਟੀਵੀ ਕੈਮਰੇ ਘੱਟ ਲੱਗੇ ਹੋਏ ਹਨ। ਅਸੀਂ ਸਰਕਾਰੀ ਤੌਰ ਤੇ ਵੀ ਲਗਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਸਾਨੂੰ ਹੈ ਕਿ ਜੇ ਪੰਚਾਇਤਾਂ ਵੀ ਸਾਡਾ ਸਾਥ ਦੇਣ, ਜਾਂ ਜਿਵੇਂ ਕੋਈ ਧਾਰਮਿਕ ਅਦਾਰੇ ਹਨ ਜਾਂ ਮੈਰਿਜ ਪੈਲੇਸ, ਹੋਰ ਜਿਹੜੇ ਵੀ ਅਦਾਰੇ ਸਾਨੂੰ ਇਸ ਵਿੱਚ ਸਹਿਯੋਗ ਦੇ ਸਕਣ, ਅਸੀਂ ਜ਼ਰੂਰ ਕਰੀਏ, ਜਿਹਦੇ ਨਾਲ ਕਿ ਸਾਡੇ ਏਰੀਆ ਵਿੱਚ ਬਾਹਰੋਂ ਹੋ ਕੇ ਆਉਣ ਵਾਲਾ ਕ੍ਰਾਈਮ ਨਾ ਹੋਵੇ। ਨਾਲੇ ਉਹਦੇ ਨਾਲ ਤੁਸੀਂ ਬਿਲਕੁਲ ਉਸ ਕ੍ਰਾਈਮ ਨੂੰ ਸੋਲਵ ਕਰਨ 'ਚ ਸਾਡੇ ਸੰਗੀ ਸਾਥੀ ਬਣ ਕੇ ਸਾਡੀ ਮਦਦ ਕਰੋ। ਅਸੀਂ ਸਰਕਾਰੀ ਵੀ ਇੱਕ ਪ੍ਰਪੋਜ਼ਲ ਇਸ ਵਿੱਚ ਬਣਾ ਰਹੇ ਹਾਂ, ਪਰ ਸਾਨੂੰ ਹੈ ਕਿ ਜੇ ਉਸ ਥੋੜਾ ਟਾਈਮ ਲੱਗਦਾ ਹੈ ਤੇ ਆਪਾਂ ਨੂੰ ਜੇ ਅਸੀਂ ਮਿਲ ਜੁਲ ਕੇ ਆਪਣੇ ਉਸ 'ਚ ਕਰੀਏ ਤਾਂ ਆਪਾਂ ਆਪਣੇ ਏਰੀਆ ਨੂੰ ਹੋਰ ਕ੍ਰਾਈਮ ਫ੍ਰੀ ਰੱਖ ਸਕਦੇ ਹਾਂ। ਤੇ ਜਿਵੇਂ ਤੁਹਾਨੂੰ ਇਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਇੱਕ ਤਰਫਾ ਨਾ ਰੱਖੀਏ, ਤੁਸੀਂ ਸਾਰੇ ਬਹੁਤ ਪੇਸ਼ੈਂਟ ਲਿਸਨਰ ਹੋ, ਜੇ ਇੱਥੇ ਕੋਈ ਘੰਟਾ ਵੀ ਬੋਲੇਗਾ ਤਾਂ ਤੁਸੀਂ ਤਾਂ ਵੀ ਸੁਣ ਲੈਣਾ ਜੀ। ਪਰ ਮੈਂ ਚਾਹਾਂਗੀ ਕਿ ਤੁਸੀਂ ਸਾਨੂੰ ਆਪਣੇ ਵਿਚਾਰ ਦੱਸੋ, ਅਸੀਂ ਤੁਹਾਡੇ ਤੋਂ ਸੁਣੀਏ ਕਿ ਅਸੀਂ ਹੋ ਸਕਦਾ ਜੀ ਸਾਡੇ ਮੁਲਾਜ਼ਮਾਂ 'ਚ ਕਿਸੇ ਦਾ ਪਤਾ ਹੋਵੇ ਤੁਹਾਨੂੰ, ਨਹੀਂ ਜੀ ਇਹ ਨਹੀਂ ਚੰਗਾ, ਇੱਕ ਚਿੱਟ ਬਣਾ ਕੇ ਐਸਐਸਪੀ ਸਾਹਿਬ ਨੂੰ ਦੇ ਦਿਓ, ਮੈਨੂੰ ਦੇ ਦਿਓ, ਪਰ ਅਸੀਂ ਤੁਹਾਡੇ ਤੋਂ ਸੁਣਨਾ ਚਾਹੁੰਦੇ ਹਾਂ। ਸਾਡੀਆਂ ਗੱਲਾਂ ਉਹੀ ਪੁਰਾਣੀਆਂ ਜਿਹੜੀਆਂ ਤੁਸੀਂ ਹਮੇਸ਼ਾ ਸੁਣੀਆਂ, ਬਟ ਸਾਨੂੰ ਤੁਹਾਡੇ ਤੋਂ ਸੁਣ ਕੇ ਬਹੁਤ ਵਧੀਆ ਲੱਗਦਾ ਹੈ ਕਿ ਕੋਈ ਨਵੀਂ ਗੱਲ ਸੁਣਨ ਨੂੰ ਮਿਲਦੀ ਹੈ, ਕੋਈ ਨਵੀਂ ਚੀਜ਼ ਪਤਾ ਲੱਗਦੀ ਹੈ ਜੋ ਨਹੀਂ ਪਤਾ ਹੁੰਦੀ। ਮੈਂ ਇਹ ਦੱਸ ਰਹੀ ਸੀ ਕਿ ਮੈਂ ਇਸ ਜ਼ਿਲ੍ਹੇ 'ਚ ਦੋ ਸਾਲ ਐਸਐਸਪੀ ਰਹੀ ਹਾਂ, ਪਰ ਮੈਂ ਇੱਥੇ ਫੇਰ ਵੀ ਅੱਜ ਪਹਿਲੀ ਵਾਰ ਆਈ। ਸੋ ਤੁਹਾਡੇ ਵੱਲੋਂ ਸਾਨੂੰ ਕੋਈ ਨਾ ਕੋਈ ਨਵੀਂ ਚੀਜ਼ ਹੀ ਪਤਾ ਲੱਗਦੀ ਹੈ। ਮੈਂ ਚਾਹਾਂਗੀ ਕਿ ਤੁਸੀਂ ਜ਼ਰੂਰ ਆਪਣੀ ਰਾਏ, ਆਪਣੇ ਸੁਝਾਅ, ਆਪਣਾ ਗਿਲਾ ਸ਼ਿਕਵਾ ਵੀ ਸਾਨੂੰ ਦੱਸੋ, ਅਸੀਂ ਉਸੇ ਲਈ ਤੁਹਾਡੇ ਕੋਲ ਆਏ ਹਾਂ। ਸੇਫ ਪੰਜਾਬ ਦੀ ਜੋ ਹੈਲਪਲਾਈਨ ਹੈ, ਅਸੀਂ ਉਹਦਾ ਨੰਬਰ ਦੱਸਦੇ ਹਾਂ, ਉਹ ਕਾਈਂਡਲੀ ਨੋਟ ਕਰ ਲੈਣ। ਅੱਜ ਉਹ ਇੱਥੇ ਡਿਸਪਲੇ ਨਹੀਂ ਕਰ ਪਾਏ ਅਸੀਂ। ਅਸੀਂ ਚਾਹਾਂਗੇ ਕਿ ਉਸ ਤੇ ਜੇ ਸਾਡੇ ਕੋਲ ਨਸ਼ੇ ਸੰਬੰਧੀ ਕੁਝ ਵੀ ਹੋਏ ਤੇ ਜ਼ਰੂਰ ਦੱਸਿਆ ਜਾਵੇ। Thank you ਜੀ, ਸਤਿ ਸ਼੍ਰੀ ਅਕਾਲ।
ਇਹ ਸਨ ਮੈਡਮ ਧਨਪ੍ਰੀਤ ਕੌਰ ਜੀ, ਆਈਜੀ ਸਾਹਿਬ, ਲੁਧਿਆਣਾ ਰੇਂਜ ਆਈਪੀਐਸ, ਜਿਨ੍ਹਾਂ ਨੇ ਖੁੱਲੇ ਦਿਲ ਦੇ ਨਾਲ ਤੁਹਾਡੇ ਨਾਲ ਗੱਲਾਂ ਕੀਤੀਆਂ ਔਰ ਆਖਿਆ ਕਿ ਤੁਸੀਂ ਆਪਣੀ ਸੰਗ ਨੂੰ ਪਰੇ ਹਟਾ ਕੇ ਜੋ ਵੀ ਸਵਾਲ ਜਿਹੜਾ ਪੁੱਛਣ ਵਾਲਾ ਤੁਸੀਂ ਪੁੱਛ ਸਕਦੇ ਹੋ। ਔਰ ਸਭ ਤੋਂ ਪਹਿਲਾਂ ਸਰਪੰਚ ਲਾਲੋ ਮਜਾਰਾ ਕਰਮਜੀਤ ਜੀ। ਅਹ।